ਕੀ ਅੰਮ੍ਰਿਤਪਾਲ ਸਿੰਘ ਦੀ ਇੰਨੀ ਵੱਡੀ ਜਿੱਤ ਦੇ ਨਾਲ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦਾ ਉਹਦਾ ਰਾਹ ਪੱਧਰਾ ਹੋ ਗਿਆ?
Until and unless proven guilty, accused is not in state of any charge.
ਬੇਸ਼ੱਕ ਅੰਮ੍ਰਿਤਪਾਲ ਜੇਲ੍ਹ ਚੋਂ ਬਾਹਰ ਨਾ ਆਵੇ, ਪਰ ਕੀ ਉਹ ਸੰਸਦ ਦੇ ਵਿੱਚ ਆਪਣੀ ਸਪੀਚ ਦੇਣ ਜਾ ਸਕਦੇ ਨੇ? ਸੰਸਦ ਦੇ ਵਿੱਚ ਪੰਜਾਬ ਦੀ ਗੱਲ ਕਰਨ ਦੇ ਲਈ ਜਾ ਸਕਦੇ ਨੇ?
ਇਸ ਵੇਲੇ ਰਾਹੁਲ ਗਾਂਧੀ ਤੇ ਅਰਾਊਂਡ 13 ਕ੍ਰਿਮੀਨਲ ਕੇਸਿਸ ਪੈਂਡਿੰਗ ਨੇ, ਜਿਹੜਾ ਇਹਨਾਂ ਦਾ ਪੀਐਮ ਦਾ ਉਮੀਦਵਾਰ।
ਜੀ। ਅੰਮ੍ਰਿਤਪਾਲ ਦੇ ਜਿੱਤਣ ਦੇ ਨਾਲ ਮੁਲਕ ਦੇ ਵਿੱਚ ਕੀ ਮੈਸੇਜ ਗਿਆ ਹੈ? ਕਿਉਂਕਿ ਅੰਮ੍ਰਿਤਪਾਲ ਨੂੰ ਹੁਣ ਤੱਕ ਖਾਲਿਸਤਾਨੀ ਜਾਂ ਫਿਰ ਦੇਸ਼ ਵਿਰੋਧੀ ਤਾਕਤਾਂ ਦਾ ਸਰਗਨਾ ਕਹਿ ਕੇ ਪ੍ਰਚਾਰਿਆ ਗਿਆ।
ਕਿ ਜਿਹੜੇ ਵਿਚਾਰ ਦਾ ਵਕਤ ਆ ਜਾਵੇ, ਉਹਨੂੰ ਕੋਈ ਕੁੱਖ ਜੰਮਣ ਤੋਂ ਰੋਕ ਨਹੀਂ ਸਕਦਾ। ਇਹਨਾਂ ਨੇ ਸਤਵੰਤ ਸਿੰਘ ਬੇਅੰਤ ਸਿੰਘ ਦੇ ਨਾਂ ਤੇ ਸੰਤਾਬੰਤਾ.com ਬਣਾਈ ਹੈ, ਸਿੱਖਾਂ ਤੇ ਚੁਟਕਲੇ ਕਰੈਕ ਕਰਨੇ ਸ਼ੁਰੂ ਕਰਤੇ।
ਤੁਹਾਨੂੰ ਲੱਗਦਾ ਕਿ ਅੰਮ੍ਰਿਤਪਾਲ ਦੇ ਰਾਹੀਂ ਪੰਜਾਬ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸਥਾਪਿਤ ਹੋਣ ਦੀ ਆਸ ਬੱਝੀ ਹੈ? ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ ਮੈਂ ਹਾਂ ਕਰਨ। ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦੇ ਨਤੀਜੇ ਆ ਗਏ ਨੇ। ਖਡੂਰ ਸਾਹਿਬ ਤੇ ਫਰੀਦਕੋਟ ਨੇ ਧਿਆਨ ਖਿੱਚਿਆ, ਜਿੱਥੋਂ ਕਿ ਪੰਥਕ ਲਹਿਰ ਦਾ ਵੱਡਾ ਅਸਰ ਵੇਖਣ ਨੂੰ ਮਿਲਿਆ ਹੈ। ਅੰਮ੍ਰਿਤਪਾਲ ਸਿੰਘ ਅਤੇ ਭਾਈ ਸਰਬਜੀਤ ਸਿੰਘ ਖਾਲਸਾ ਵੱਡੀ ਲੀਡ ਨਾਲ ਜਿੱਤੇ ਨੇ। ਇਹਦਾ ਭਵਿੱਖ ਕੀ ਬਣਦਾ ਹੈ? ਪੰਜਾਬ ਦੀ ਸਿਆਸਤ ਦੇ ਅੰਦਰ ਪੰਥਕ ਲਹਿਰ ਕਿੰਨੀ ਮਜ਼ਬੂਤ ਹੁੰਦੀ ਹੈ? ਕੀ ਪੰਜਾਬ ਦੇ ਵਿੱਚ ਇਸ ਲਹਿਰ ਦੀ ਸਰਕਾਰ ਵੀ ਬਣੇਗੀ ਜਾਂ ਫਿਰ ਪੰਜਾਬ ਦੀ ਸਿਆਸੀ ਫਿਜ਼ਾ ਕਿਸ ਤਰੀਕੇ ਚੇਂਜ ਹੋਈ, ਸਾਰੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਨੇ ਗੁਰਮੋਹਨਪ੍ਰੀਤ ਸਿੰਘ, ਸੀਨੀਅਰ ਵਕੀਲ ਨੇ, ਐਕਟਿਵਿਸਟ ਨੇ ਤੇ ਪੰਥਕ ਸਿਆਸਤ ਦੇ ਵਿੱਚ ਚੰਗੀ ਸਮਝ ਰੱਖਦੇ ਨੇ। ਗੁਰਮੋਹਨ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਮਿੱਟੀ ਤੇ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਜਿਵੇਂ ਸਭ ਤੋਂ ਪਹਿਲਾਂ ਫਰੀਦਕੋਟ ਤੇ ਖਡੂਰ ਸਾਹਿਬ, ਇਸ ਜਿੱਤ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਇਸ ਜਿੱਤ ਨੂੰ ਪੰਜਾਬ ਦੀ ਨੌਜਵਾਨੀ ਦੀ ਜਿੱਤ ਕਿਹਾ ਜਾ ਸਕਦਾ। ਸਾਫ਼-ਸਾਫ਼ ਜਿਹਨੂੰ ਆਪਾਂ ਐਲੋਕੁਐਂਸੀ ਦੇ ਵਿੱਚ ਟੂ the point ਗੱਲ ਕਰੀਏ, ਇਸ ਲਈ ਇਹ ਚੀਜ਼ ਨੇ ਜਵਾਬ ਦੇ ਦਿੱਤਾ ਹੈ ਕਿ ਜਿਹੜਾ ਕੰਮ ਸਟੇਟ ਦਾ ਸੀ, ਨਸ਼ੇ ਛਡਾਉਣਾ, ਰੁਜ਼ਗਾਰ ਪੈਦਾ ਕਰਨਾ, ਪੰਜਾਬ, ਪੰਜਾਬੀ, ਪੰਜਾਬੀਅਤ ਦੇ ਸਿਰ ਤੇ ਜਿਵੇਂ ਸੀਐਮ ਸਾਹਿਬ ਵੋਟਾਂ ਮੰਗਦੇ ਆਏ ਆ, ਤੇ ਉਸ ਤੋਂ ਬਾਅਦ ਸਾਰੀਆਂ ਚੀਜ਼ਾਂ ਤੋਂ ਹੀ ਮੁਨੱਕਰ ਹੋ ਗਏ। ਤੁਸੀਂ ਡਰੱਗਸ ਦਾ ਇਸ਼ੂ ਦੇਖ ਲਓ, ਬੇਰੋਜ਼ਗਾਰੀ ਦੇਖ ਲਓ, ਮਾਈਨਿੰਗ ਮਾਫੀਆ ਦੇਖ ਲਓ, ਕਰਪਸ਼ਨ ਦੇਖ ਲਓ।
ਜੀ।
ਤੇ ਜੇ ਇੱਕ ਨੌਜਵਾਨੀ ਬਾਹਰੋਂ ਇੱਥੇ ਆਉਂਦੀ ਹੈ, ਜਿਹੜਾ ਨਸ਼ਿਆਂ ਤੋਂ ਦੂਰ ਕਰ ਰਿਹਾ ਸੀ ਨੌਜਵਾਨੀ ਨੂੰ,
ਜੀ,
ਤੇ ਕਿਸ ਤਰੀਕੇ ਦੇ ਨਾਲ ਇੱਕ ਛੋਟੇ ਜਿਹੇ ਘਿਰਾਓ ਕਰਕੇ ਉਹਨੂੰ ਨਾਰਥ ਈਸਟ ਦੀਆਂ ਜੇਲ੍ਹਾਂ ਦੇ ਵਿੱਚ ਭੇਜ ਦਿੱਤਾ ਜਾਂਦਾ। ਜਿਸ ਤਰੀਕੇ ਦੇ ਨਾਲ ਬ੍ਰਿਟਿਸ਼ ਡਰੈਕੋਨੀਅਨ ਪਾਲਿਸੀਜ਼ ਜਿਹੜੀਆਂ ਸੀਗੀਆਂ, ਜਿਵੇਂ ਕਾਲੇ ਪਾਣੀ ਦੀ ਭੇਜਦੇ ਹੁੰਦੇ ਸੀਗੇ,
ਜੀ,
ਉਹਨਾਂ ਬੰਦਿਆਂ ਨੂੰ ਹੀ ਭੇਜਦੇ ਹੁੰਦੇ ਸੀ ਜਿਨ੍ਹਾਂ ਦੀਆਂ ਅੱਜ ਆਰਤੀਆਂ ਉਤਾਰ ਕੇ ਉਹਨਾਂ ਨੂੰ ਨੈਸ਼ਨਲ ਫਿਗਰਸ ਆਖਿਆ ਜਾਂਦਾ।
ਉਹ ਵਤੀਰਾ ਇਹਨਾਂ ਨਾਲ ਕਰਨਾ, ਇਸ ਨੌਜਵਾਨੀ ਨਾਲ ਕਰਨਾ। ਫਿਰ ਉਹਦੇ ਮਾਂ ਪਿਓ ਜਿਸ ਤਰੀਕੇ ਦੇ ਨਾਲ ਤੁਸੀਂ ਇੱਕ ਪਾਸੇ ਸ਼ੁਭਦੀਪ ਸਿੱਧੂ ਦਾ ਦੇਖ ਲਓ, ਉਹਦੇ ਮਾਂ ਪਿਓ ਨਾਲ ਕੀ ਰਵੱਈਆ, ਜਾਂ ਤੁਸੀਂ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਂ ਪਿਓ ਨਾਲ ਦੇਖ ਲਓ ਕੀ ਰਵੱਈਆ, ਕਿਸ ਤਰੀਕੇ ਦੇ ਨਾਲ ਉਹਦੀ ਮਾਤਾ ਦੇ ਨਾਲ ਇਹਨਾਂ ਨੇ ਦੁਰਵਿਵਹਾਰ ਕੀਤਾ ਤੇ ਜਿਹੜੀ ਪੰਜਾਬ ਦੀ ਨੌਜਵਾਨੀ ਉਹਨੇ ਸਬੂਤ ਦਿੱਤਾ, ਕਿਉਂਕਿ ਖਡੂਰ ਸਾਹਿਬ ਉਹ ਹਲਕਾ ਜਿੱਥੋਂ ਜੇ ਤੁਸੀਂ ਦੇਖੋ 80ਆਂ 90ਆਂ ਦੇ ਦੌਰ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਨੌਜਵਾਨੀ ਹੈ ਉਹਦਾ ਘਾਣ ਹੋਇਆ।
ਜੀ।
ਮਹਿਜ਼ ਅਟਾਇਰ ਦੇ ਬੇਸਿਸ ਤੇ, ਮਹਿਜ਼ ਉਹਨਾਂ ਦੇ ਕੱਪੜਿਆਂ ਦੇ ਦਸਤਾਰ ਬੰਨਣ ਦੇ ਤਰੀਕੇ ਦੇ ਸਿਰ ਤੇ ਉਹਨਾਂ ਦੇ ਫੇਕ ਐਨਕਾਊਂਟਰ ਹੋਏ ਆ। ਤੇ ਦੂਜੇ ਪਾਸੇ ਜੇ ਤੁਸੀਂ ਫਰੀਦਕੋਟ ਦੀ ਸੀਟ ਵੀ ਦੇਖਦੇ ਹੋ
ਜੀ,
ਤੇ ਇੱਕ ਪਾਸੇ ਸੋ ਕਾਲਡ ਜਿਹੜੇ ਇੱਕ ਸੈਲੈਬ੍ਰਿਟੀ ਦਾ ਜ਼ੋਰ ਲੱਗਿਆ ਹੋਇਆ ਸੀ। ਸੈਲੈਬ੍ਰਿਟੀਜ਼ ਦਾ ਪੋਲਿਟਿਕਸ ਦੇ ਵਿੱਚ ਆਉਣਾ ਬਹੁਤ ਜ਼ਿਆਦਾ ਸੌਖਾ ਹੁੰਦਾ। ਤੇ ਤੁਸੀਂ ਦੇਖੋ ਇੱਥੇ ਜਿਹੜੀਆਂ ਘੁੱਗੀਆਂ ਗਟਾਰਾਂ ਜਿਹੜੀਆਂ ਨੇ ਜਿੰਨੀਆਂ ਵੀ ਸੋ ਕਾਲਡ ਇਸੇ ਪੰਥ ਦਾ ਖਾ ਕੇ ਕਹਿੰਦੇ ਨਾ ਘੁੱਗੀਆਂ ਗਟਾਰਾਂ ਹੈ ਨਾ, ਇਹਨਾਂ ਦਾ ਕੀ ਵੱਸ ਚੱਲਣਾ ਬਾਜਾਂ ਵਾਲੀ ਡਾਰ ਤੇ। ਤੇ ਉਹ ਦਿਖਾਇਆ ਗਿਆ ਕਿ ਜਿਹੜੀ ਨੌਜਵਾਨੀ ਹੈ, ਜਿਹੜੇ ਪੰਜਾਬ ਦੇ ਲੋਕ ਨੇ ਆਪਣੇ ਹੱਕਾਂ ਬਾਰੇ ਜਾਗਰੂਕ ਹੋ ਗਏ। ਕਿਉਂਕਿ ਤੁਸੀਂ ਦੇਖੋ 40 ਸਾਲ ਹੋ ਗਏ ਆ, 4 ਦਹਾਕੇ ਹੋ ਗਏ ਆ। ਮੈਂ ਤੁਹਾਨੂੰ ਹਿਸਟੋਰੀਕਲ ਪ੍ਰੂਫ ਦਊਂਗਾ ਕਿ ਕਿਸ ਤਰੀਕੇ ਦੇ ਨਾਲ ਜਦੋਂ ਤੱਕ ਜਿਨ੍ਹਾਂ ਦੇ ਖਿਲਾਫ ਜ਼ੁਲਮ ਹੋਇਆ ਹੁੰਦਾ ਉਹ ਆਪਣਾ ਇਤਿਹਾਸ ਨਹੀਂ ਲਿਖਦੇ, ਜ਼ੁਲਮ ਕਰਨ ਵਾਲੇ ਹਿਸਟਰੀ ਦੇ ਵਿੱਚ ਕਿਸ ਤਰੀਕੇ ਦੀਆਂ ਡਿਸਟੋਰਸ਼ਨਸ ਪੈਦਾ ਕਰਦੇ ਨੇ। ਤੁਸੀਂ ਉਸ ਵੇਲੇ ਦੀ pradhan mantri ਦੇਖ ਲਓ, ਅੱਜ ਤੱਕ ਕਦੇ ਕਿਸੇ ਧਰਮ ਨਿਰਪੱਖ ਦੇਸ਼ ਦੇ ਵਿੱਚ ਐ ਨਹੀਂ ਹੋਇਆ ਹੋਣਾ ਕਿ ਕਿਸੇ ਦੇ ਗੁਰੂ ਘਰ ਦੇ ਉੱਤੇ ਤੁਸੀਂ ਟੈਂਕਾਂ ਤੋਪਾਂ ਦੇ ਨਾਲ ਹਮਲਾ ਕਰ ਦਿਓ
ਜੀ।
ਰਿਲੀਜੀਅਸ ਸੈਂਕਟੀਟੀ, ਅੱਜ ਕੱਲ ਇੱਕ ਨਾ ਲਫ਼ਜ਼ ਵਰਤਿਆ ਜਾਂਦਾ ਸੈਂਕਟਮ ਸੈਂਕਟੋਰਮ। ਇਹ ਹੁਣੇ ਜਿਹੀ ਪ੍ਰਾਣ ਪ੍ਰਤਿਸ਼ਠਾ ਹੋਈ ਹੈ ਭਵਿਆ ਸ਼੍ਰੀ ਰਾਮ ਮੰਦਿਰ ਦੇ ਵਿੱਚ, ਉੱਥੇ ਵੀ ਵਰਤਿਆ ਗਿਆ। ਉਸ ਤਰੀਕੇ ਦੇ ਨਾਲ ਦਰਬਾਰ ਸਾਹਿਬ ਦੀ ਹਦੂਦ ਦੇ ਅੰਦਰ ਸੈਂਕਟਮ ਸੈਂਕਟੋਰਮ ਦੇ ਅੰਦਰ ਟੈਂਕ ਚਾੜੇ ਗਏ ਸੀ। ਤੇ ਐਗਜ਼ੀਕਿਊਟਿਵ ਹੈ ਜਿਹੜਾ ਲੋਕਾਂ ਦੇ ਲਈ ਜਵਾਬਦੇਹ ਹੁੰਦਾ, ਉਹਨਾਂ ਦੇ ਸੈਂਟੀਮੈਂਟਸ ਲਈ ਜਵਾਬਦੇਹ ਹੁੰਦਾ। ਇੱਕ ਕੌਮ ਦੇ ਨਾਲ ਜਿਹੜੇ 1947 ਦੇ ਵਾਅਦੇ ਨੇ ਜਿਹੜੇ ਵਾਅਦੇ ਅੱਜ ਤੱਕ ਪੂਰੇ ਨਹੀਂ ਹੁੰਦੇ।
ਜੀ,
ਸੋ ਇਹ ਉਹ ਸਾਰੀਆਂ ਚੀਜ਼ਾਂ, ਤੁਸੀਂ ਪੰਥਕ ਪੋਲਿਟਿਕਸ ਦੀ ਗੱਲ ਕੀਤੀ ਹੈ, ਤੇ ਜੇ ਆਪਾਂ ਗੱਲ ਕਰੀਏ ਵੀ ਸਿੱਖ ਕੌਮ ਦੀ, ਸਾਡੇ ਜਿਹੜੇ 10ਵੇਂ ਪਾਤਸ਼ਾਹ ਹੋਏ ਆ, ਸਾਡੇ ਲਈ ਐਪੀਟੋਮ ਆਫ ਸਟੇਟਸਮੈਨਸ਼ਿਪ ਆ ਕਿ ਇੱਕ ਸਟੇਟਸਮੈਨ ਕਿਹੋ ਜਿਹਾ ਹੁੰਦਾ, ਇੱਕ ਰਾਜ ਕਿਹੋ ਜਿਹਾ ਹੁੰਦਾ, ਜੋ ਉਹਨਾਂ ਦੀ ਉਂਗਲੀ ਫੜ ਕੇ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ, ਜਿਹਦੇ ਵਿੱਚ ਤੁਸੀਂ ਧਰਮ ਦੇਖ ਸਕਦੇ ਹੋ।
ਤੁਹਾਨੂੰ ਲੱਗਦਾ ਹੈ, ਮਹਾਰਾਜਾ ਰਣਜੀਤ ਸਿੰਘ ਜੀ ਦਾ ਨਾਮ ਲਿਆ, ਤੁਹਾਨੂੰ ਲੱਗਦਾ ਕਿ ਅੰਮ੍ਰਿਤਪਾਲ ਦੇ ਰਾਹੀਂ ਪੰਜਾਬ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸਥਾਪਿਤ ਹੋਣ ਦੀ ਆਸ ਬੱਝੀ ਹੈ?
ਦੇਖੋ, ਇੱਕ ਗੱਲ ਹੁੰਦੀ ਹੈ, ਮੈਂ ਹਰ ਵਾਰੀ ਕਰਦਾ ਡੀਐਨਏ ਦੀ, ਨਸਲ ਦੀ। ਹਰ ਇੱਕ ਨਸਲ ਦੀ ਆਪਣੀ ਤਸੀਰ ਹੁੰਦੀ ਹੈ, ਆਪਣੀ ਸ਼ਬਦਾਵਲੀ ਹੁੰਦੀ ਹੈ, ਆਪਣੀਆਂ ਮਨੌਤਾਂ ਹੁੰਦੀਆਂ। ਹੁਣ ਅੰਮ੍ਰਿਤਪਾਲ ਸਿੰਘ ਦੇ ਕੇਸ ਦੇ ਵਿੱਚ ਹਰ ਕਮਿਊਨਿਟੀ ਨੇ ਉਹਦੀ ਹੈਲਪ ਕੀਤੀ ਹੈ। ਸਾਡਾ ਸਨਾਤਨ ਭਾਈਚਾਰਾ ਵੀ ਅੱਗੇ ਆਇਆ, ਕਾਰੋਬਾਰੀ ਵੀ ਅੱਗੇ ਆਏ, ਕਿਉਂਕਿ ਉਹਨਾਂ ਨੇ ਸਾਰਿਆਂ ਨੇ ਦੇਖਿਆ ਕਿ ਗੱਲ ਧਰਮਾਂ ਦੀ ਨਹੀਂ ਹੈ। ਨਾ ਤਾਂ ਗੁਰੂ ਸਾਹਿਬਾਨਾਂ ਨੇ ਧਰਮ ਦੇ ਖਿਲਾਫ ਜੰਗ ਕੀਤੀ, ਨਾ ਹੀ ਇਹ ਨੌਜਵਾਨ ਕਰ ਰਹੇ ਨੇ। ਗੱਲ ਹੈਗੀ ਹੈ ਐਂਟੀ ਪੀਪਲ ਐਸਟੈਬਲਿਸ਼ਮੈਂਟ ਦੀ, ਜਿਹੜੇ ਸ਼ਰੇਆਮ ਚਿੱਟਾ ਵਿਕਾ ਰਹੇ ਆ। ਤੁਸੀਂ ਦੇਖੋ ਹਾਲ ਹੀ ਦੇ ਵਿੱਚ ਕੱਲ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ, ਠੀਕ ਹੈ ਜੀ, ਜਿੱਥੇ ਸੀਸਗੰਜ ਸਾਹਿਬ ਗੁਰਦੁਆਰਾ ਕੇਸਗੜ੍ਹ ਸਾਹਿਬ ਦੇ ਕੋਲ, ਇਹਦੀ ਕਲੋਜ਼ ਵਿਸਿਨਿਟੀ ਦੇ ਵਿੱਚ, ਇਹ ਮੈਂ ਤੁਹਾਨੂੰ ਹੁਣੇ ਦੱਸ ਰਿਹਾ, ਮਹਿਜ਼ 500 ਮੀਟਰ, ਅੱਧੇ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਕੱਲ ਦੋ ਨੌਜਵਾਨ ਆਪਸ 'ਚ ਲੜਦੇ ਆ ਤੇ ਇੱਕ ਦੂਜੇ ਦਾ ਕਤਲ ਕਰ ਦਿੰਦਾ। ਕੱਲ ਸ਼ਾਮ ਨੂੰ ਦਿਨ ਦਿਹਾੜੀ ਕਹਾਂਗੇ ਆਪਾਂ ਉਹਨੂੰ, ਉਹਦਾ ਨੌਜਵਾਨੀ ਦਾ ਕਤਲ ਹੋ ਜਾਂਦਾ। ਮਹਿਜ਼ 10ਵੀਂ 12ਵੀਂ ਦੇ ਬੱਚੇ ਇਹਨਾਂ ਨੇ ਡਰੱਗਸ ਵੇਚਣ ਨੂੰ ਲਾ ਦਿੱਤੇ ਆ। ਸਰਕਾਰਾਂ ਦੀਆਂ ਪੱਗਾਂ ਦੇ ਰੰਗ ਬਦਲ ਗਏ ਆ, ਕਦੇ ਅਕਾਲੀਆਂ ਤੇ ਬਲੇਮ ਕਰਦੇ ਸੀ, ਹੁਣ ਝਾੜੂ ਵਾਲੇ ਆ ਗਏ ਆ, ਕਦੇ ਕਾਂਗਰਸੀ ਆ ਜਾਣਗੇ। ਤੁਸੀਂ ਦੇਖੋ ਸਿਸਟਮ ਦੇ ਮੂੰਹ ਤੇ ਕਿੱਡੀ ਵੱਡੀ ਚਪੇੜ ਹੈ ਕਿ ਜਿਹੜੀਆਂ ਪਾਰਟੀਆਂ ਨੇ, ਇੱਕ ਮੈਂ ਤੁਹਾਡੇ ਅੱਗੇ ਪੱਖ ਰੱਖੂੰਗਾ ਹੋਰ, ਤੁਸੀਂ ਦੇਖੋ 13 ਚੋਂ 2, ਮੋਰ ਦੈਨ 10%। ਇੱਕ ਨਾ parliament ਦਾ ਲਾਅ ਆ, ਰਿਪਰੈਜ਼ੈਂਟੇਸ਼ਨ ਆਫ ਪੀਪਲ ਐਕਟ ਦੇ ਵਿੱਚ ਕੋਰਮ ਨੂੰ ਬੜਾ ਵਧੀਆ ਡਿਫਾਈਨ ਕੀਤਾ, ਕਨਸਟੀਟਿਊਸ਼ਨ ਦੇ ਵਿੱਚ ਵੀ ਡਿਫਾਈਨ ਕੀਤਾ। 1/10 ਜਿਹੜੀ ਜਿਹਨੂੰ ਆਪਾਂ ਕਹਿੰਦੇ ਆ ਨਾ, 10% ਕਹਿ ਲਓ ਜਾਂ 1/10 ਕਹਿ ਲਓ ਸਟਰੈਂਥ, ਠੀਕ ਹੈ ਜੀ, ਉਹ ਜਿਹੜੀ ਪਾਰਟਿਸਪੇਟਰੀ ਫੋਰਸ ਹੈ ਉਹ ਕੋਰਮ ਕ੍ਰੀਏਟ ਕਰਦੀ ਹੈ। ਹੁਣ ਤੁਸੀਂ ਲਾ ਕੇ ਚੱਲੋ ਕਿ ਜੇ ਇਹ ਪੰਜਾਬ 'ਚ ਜੇ 1/10 ਤੋਂ ਜ਼ਿਆਦਾ ਆ, ਜੇ ਕੁੱਲ ਭਾਰਤ ਇਸ ਚੀਜ਼ ਤੋਂ ਸਬਕ ਲਵੇ, ਇਹ ਤਾਂ ਹੈ ਨਹੀਂ ਇਕੱਲੇ ਪੰਜਾਬ ਨਾਲ ਵਧੀਕੀਆਂ ਹੋ ਰਹੀਆਂ, ਨਾਰਥ ਈਸਟ ਦੀਆਂ ਸਟੇਟਸ ਵਧੀਕੀਆਂ ਹੋ ਰਹੀਆਂ, ਸਦਰਨ ਸਟੇਟਸ ਜਿਹੜੀਆਂ ਨੇ ਉਹਨਾਂ ਦੇ ਵਿੱਚ ਵਧੀਕੀਆਂ ਹੋ ਰਹੀਆਂ, ਜਿਹੜੀ ਦਦਨ ਕਾਰਨਿਆ ਰੀਜਨ ਆ ਥੱਲੇ ਨੈਕਸਲਾਈਟਸ ਦੀ ਬੈਲਟ ਆ ਉਹਦੇ ਵਿੱਚ ਵਧੀਕੀਆਂ ਹੋ ਰਹੀਆਂ ਕਹਿਣ ਤੋਂ ਭਾਵ ਤੁਹਾਨੂੰ ਮੈਂ ਹੋਰ ਛੋਟ ਅਪ ਕਰਾਂ, ਇਸ ਵਾਰੀ 328 ਕੈਂਡੀਡੇਟ ਜਿਹੜੇ ਸੀਗੇ ਆਜ਼ਾਦ ਖੜੇ ਸੀ ਤੇ 328 ਕੈਂਡੀਡੇਟਸ ਦੇ ਵਿੱਚੋਂ 169 ਕੈਂਡੀਡੇਟ ਇਕੱਲੇ ਪੰਜਾਬ ਦੇ ਸੀ, ਮੋਰ ਦੈਨ 50%।
ਜੀ। ਜੀ,
ਇਹ ਪੰਜਾਬ ਦੀ ਤਸਵੀਰ ਹੈ। ਇੱਕ risk taking ability, leadership quality, ਇਹ ਅੱਜ ਦੀ ਨਹੀਂ ਰਹੀ, ਇਹ ਅੰਗਰੇਜ਼ਾਂ ਦੇ ਵੇਲੇ ਦੀ ਰਹੀ ਹੈ। ਉਹ ਤੋਂ ਪਹਿਲਾਂ ਜਦੋਂ ਗਜਨੀ ਦੇ ਬਾਜ਼ਾਰਾਂ ਦੇ ਵਿੱਚ ਜੋ ਕੁਝ ਹੁੰਦਾ ਰਿਹਾ, ਜਦੋਂ ਮੁਗਲ ਆਉਂਦੇ ਰਹੇ ਆ, ਉਦੋਂ ਵੀ ਇਹੀ ਤਸਵੀਰ ਰਹੀ ਹੈ। ਸੋ ਤੁਸੀਂ ਗੱਲ ਕੀਤੀ ਕਿ ਕੀ ਅੰਮ੍ਰਿਤਪਾਲ, ਮੈਂ ਉਸ ਸਵਾਲ ਤੇ ਦੁਬਾਰਾ ਆ ਰਿਹਾ, ਕੀ ਅੰਮ੍ਰਿਤਪਾਲ ਉਸ ਰਣਜੀਤ ਸਿੰਘ ਦੇ ਦੌਰ ਵੱਲ ਜਾਏਗਾ? ਤੇ ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ ਕਿ ਮੌਜੂਦਾ ਸਰਕਾਰ ਨੇ ਤਾਂ ਰਣਜੀਤ ਸਿੰਘ ਦੀ ਤਸਵੀਰ ਵੀ ਆਪਣੇ ਦਫ਼ਤਰਾਂ ਚੋਂ ਕੱਢ ਕੇ ਬਾਹਰ ਕਰ ਦਿੱਤੀ ਹੈ।
ਇਹਨਾਂ ਨੂੰ ਇੱਕ 23 ਸਾਲ ਦਾ ਨੌਜਵਾਨ ਜਿਹੜਾ ਇੰਡੀਵਿਜੂਅਲ ਹੀਰੋਇਕ ਐਕਸ਼ਨ ਦੇ ਨਾਲ ਅੰਗਰੇਜ਼ਾਂ ਨੂੰ ਮੁਕਾ ਰਿਹਾ ਸੀ, ਆਜ਼ਾਦੀ ਲਈ ਲੜ ਰਿਹਾ ਸੀ, ਇਹਨਾਂ ਨੂੰ ਉਹ ਤਾਂ ਆਈਡਲ ਲੱਗਦਾ। ਪਰ ਇਹਨਾਂ ਨੂੰ ਇੱਕ ਰਣਜੀਤ ਸਿੰਘ ਵਰਗਾ ਸਟੇਟਸਮੈਨ, ਜਿਹਦਾ ਦਰਰਾ ਖੈਬਰ ਤੋਂ ਲੈ ਕੇ ਸਤਲੁਜ ਤੱਕ ਟੈਰੀਟਰੀ ਸੀ ਪੰਜਾਬ ਦੀ, ਗੋਰੇ ਆ ਕੇ ਪੰਜਾਬੀ ਭਾਸ਼ਾ ਸਿੱਖਦੇ ਹੁੰਦੇ ਸੀ, ਜਿਹਦੀ ਅੱਜ ਕੱਲ੍ਹ ਦੇ ਸੀਐਮ ਸਾਹਿਬ ਗੱਲ ਕਰਦੇ ਨੇ, ਕਿਸ ਤਰੀਕੇ ਦੇ ਨਾਲ ਮਨੀ ਮਲਟੀਪਲਾਇਰ ਸੀਗਾ, ਕੀ ਇਕਨੋਮਿਕ ਰੈਸ਼ਨਲ ਸੀਗਾ, ਕੀ ਧਰਮ ਨਿਰਪੱਖਤਾ ਸੀਗੀ। ਇਹਨਾਂ ਨੂੰ ਉਹ ਚੀਜ਼ਾਂ ਦਾ ਸਬਕ ਲੈਣ ਦੀ ਥਾਂ ਤੇ ਇਹਨਾਂ ਨੇ ਤਾਂ ਉਹਦੀ ਤਸਵੀਰ ਵੀ ਆਪਣੇ ਦਫ਼ਤਰਾਂ ਚੋਂ ਕੱਢ ਦਿੱਤੀ ਹੈ।
ਬਿਲਕੁਲ ਵੀਰੇ। ਗੁਰਮੋਹਨ ਜੀ, ਤੁਹਾਨੂੰ ਕੀ ਲੱਗਦਾ ਹੈ ਕਿ ਅੰਮ੍ਰਿਤਪਾਲ ਦੇ ਜਿੱਤਣ ਦੇ ਨਾਲ ਮੁਲਕ ਦੇ ਵਿੱਚ ਕੀ ਮੈਸੇਜ ਗਿਆ ਹੈ? ਕਿਉਂਕਿ ਅੰਮ੍ਰਿਤਪਾਲ ਨੂੰ ਹੁਣ ਤੱਕ ਖਾਲਿਸਤਾਨੀ ਜਾਂ ਫਿਰ ਦੇਸ਼ ਵਿਰੋਧੀ ਤਾਕਤਾਂ ਦਾ ਸਰਗਨਾ ਕਹਿ ਕੇ ਪ੍ਰਚਾਰਿਆ ਗਿਆ।
ਦੇਖੋ, ਮੈਂ ਤੁਹਾਨੂੰ ਇੱਕ ਚੀਜ਼ ਦੱਸਾਂ, ਇੱਕ ਨਾ ਬਲਵੰਤ ਸਿੰਘ ਜਜਮੈਂਟ ਆਈ ਸੀ ਹਾਈ ਕੋਰਟ ਦੀ, ਮੈਂ ਸਭ ਕਾਨੂੰਨ ਦੇ ਆਲੇ ਦੁਆਲੇ ਗੱਲ ਕਰੂੰ
ਜੀ।
ਉਹਦੇ ਵਿੱਚ ਕਿਹਾ ਸੀ ਕਿ ਮਹਿਜ਼ ਜਿਹੜਾ ਕੋਈ ਪੋਲੀਟੀਕਲ ਆਈਡੀਆ ਆ, ਉਹ ਸਡੀਸ਼ਨ ਨਹੀਂ ਆ, ਉਹ ਦੇਸ਼ ਧਰੋਹ ਨਹੀਂ ਹੈ। ਜਿਵੇਂ ਅੱਜ ਕੱਲ੍ਹ ਇੱਕ ਪੋਸਟਰ ਦੇ ਪਿੱਛੇ, ਕਿਸੇ ਪਿੱਛੇ ਵੀ ਨੌਜਵਾਨੀ ਨੂੰ ਇਹ ਜੇਲ੍ਹਾਂ 'ਚ ਡੱਕੀ ਜਾਂਦੇ ਆ, ਯੂਆਪਾ ਲਾਈ ਜਾਂਦੇ ਆ, NSA ਲਾਈ ਜਾਂਦੇ ਆ। ਬਾਹਰੋਂ ਆਇਆ ਉਹ ਜੱਗੀ ਜੌਲ, 4-5 ਸਾਲ ਹੋ ਗਏ ਇਹਨਾਂ ਨੇ ਉਹਨੂੰ ਅੰਦਰ ਬੰਦ ਕੀਤਾ ਹੋਇਆ। ਇਹ ਵਿਚਾਰਾਂ ਤੋਂ ਡਰਦੇ ਨੇ। ਹੁਣ ਉਹੀ ਵਿਚਾਰ ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਰੱਖਦੇ ਸੀ, ਕਿਉਂਕਿ ਉਹ MP ਸੀਗੇ, ਉਹਨਾਂ ਦੇ ਉੱਤੇ ਤਾਂ ਪਰਚਾ ਨਹੀਂ ਹੋਇਆ। ਉਹੀ ਨੌਜਵਾਨ ਨਹੀਂ ਜਦੋਂ ਵਿਚਾਰ, ਹੁਣ ਇਹ ਅੰਮ੍ਰਿਤਪਾਲ ਸਿੰਘ ਵੀ ਹੈ, ਜੇ ਇਹ ਉਸ ਸਿਸਟਮ ਨੂੰ ਕ੍ਰਿਟੀਸਾਈਜ਼ ਵੀ ਕਰ ਰਿਹਾ, ਨੋ ਡਾਊਟ ਅੱਜ ਦੀ ਡੇਟ 'ਚ ਉਸੇ ਸਿਸਟਮ ਦਾ ਹਿੱਸਾ ਬਣਿਆ, ਪਰ ਸਾਡੇ ਲਈ ਇਸ ਵੇਲੇ ਹੋਰ ਕੋਈ ਰਾਹ ਨਹੀਂ ਸੀ ਬਚ ਗਿਆ।
ਕੀ ਲੱਗਦਾ ਤੁਹਾਨੂੰ ਕਿ ਅੰਮ੍ਰਿਤਪਾਲ ਬਤੌਰ MP Bharat ਦੇ ਸਿਸਟਮ ਨੂੰ ਬਦਲ ਪਾਉਣਗੇ?
ਦੇਖੋ, ਬਦਲਣਾ ਨਾ ਬਦਲਣ ਤੋਂ ਜ਼ਿਆਦਾ ਜਿਹੜੀ ਜ਼ਰੂਰੀ ਚੀਜ਼ ਹੁੰਦੀ ਹੈ, ਉਹ ਸ਼ੁਰੂਆਤ ਹੁੰਦੀ ਹੈ। ਹੁਣ ਦੀਪ ਸਿੱਧੂ ਸਾਡਾ ਬਾਈ ਮਰਹੂਮ, ਉਹ ਕਹਿ ਗਿਆ ਸੀ ਕਿ ਗੱਲ ਫਸਲਾਂ ਦੀ ਕੱਲੀ ਨਹੀਂ ਹੈਗੀ, ਗੱਲ ਨਸਲਾਂ ਦੀ ਹੈ।
ਜੀ।
ਉਹ ਅਸੀਂ ਦੇਖ ਲਿਆ ਕਿਸਾਨੀ ਮੋਰਚੇ 'ਚ ਕਿ ਕਿਸ ਤਰੀਕੇ ਨਾਲ ਕਿਸਾਨਾਂ ਦੀ ਨਸਲਕੁਸ਼ੀ ਕਰਨ ਦੇ ਲਈ ਇਹਨਾਂ ਨੇ ਐਡਵਾਂਸਡ ਸਟੇਜ ਵੈਪਨ ਵਰਤੇ। ਅੱਜ ਉਹ ਮਰਹੂਮ ਯੋਧਾ ਸਾਡੇ ਵਿੱਚ ਨਹੀਂ ਹੈਗਾ, ਪਰ ਉਹਨੇ ਜੋ ਸਾਨੂੰ ਵਿਚਾਰ ਦਿੱਤੇ, ਜਿੱਥੇ ਉਹ ਅੱਗੇ ਲੈ ਕੇ ਗਿਆ ਇਸ ਜੰਗ ਨੂੰ, ਉੱਥੇ ਹੀ ਨੌਜਵਾਨੀ ਜਦੋਂ ਆਉਂਦੀ ਹੈ, ਇਹ ਫੀਲਡ ਬੜੀ ਨਵੀਂ ਹੈ, ਬੜੀ ਵੋਲੇਟਾਈਲ ਫੀਲਡ ਹੈ, ਇੱਥੇ ਬੜੇ ਰਿਸਕ ਨੇ, ਇੱਥੇ ਐਪਰੀਸ਼ੀਏਟ ਕਰਨ ਵਾਲੇ ਬਹੁਤ ਘੱਟ ਬੰਦੇ ਨੇ, ਲੱਤਾਂ ਖਿੱਚਣ ਵਾਲੇ ਬਹੁਤ ਜ਼ਿਆਦਾ ਨੇ, ਪਿੱਠ 'ਚ ਛੁਰੇ ਘੋਪਣ ਵਾਲੇ, ਟੈਗ ਦੇਣ ਵਾਲੇ ਲੋਕ ਬਹੁਤ ਜ਼ਿਆਦਾ ਨੇ। ਉੱਥੇ ਇਹ ਤਾਂ ਫਰਕ ਆਇਆ। ਦੇਖੋ, ਜੇ ਤੁਸੀਂ ਗੱਲ ਕਰਦੇ ਹੋ ਕਿ ਚੇਂਜ, ਤੇ ਮਨਮੋਹਨ ਸਿੰਘ ਨੇ ਜਦੋਂ 1990 ਦੇ ਵਿੱਚ ਇਕਨੋਮਿਕ ਰਿਫਾਰਮਸ ਓਰੀਜੀਨੇਟ ਕਰਾਏ ਸੀ ਨਾ, ਜਿਸ ਤੋਂ ਬਾਅਦ ਇੰਡੀਆ ਦੀ ਇਕਨੋਮੀ ਬਦਲੀ ਹੈ, ਤੇ ਉਹਨੇ ਉਸ ਵੇਲੇ ਕਿਹਾ ਸੀ ਕਿ ਜਿਹੜੇ ਵਿਚਾਰ ਦਾ ਵਕਤ ਆ ਜਾਵੇ, ਉਹਨੂੰ ਕੋਈ ਕੁੱਖ ਜੰਮਣ ਤੋਂ ਰੋਕ ਨਹੀਂ ਸਕਦੀ।
ਸੋ ਇਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਇਸ ਵਿਚਾਰ ਨੇ ਜਨਮ ਲੈ ਲਿਆ ਕਿ ਪੰਜਾਬ ਦੀ ਜਿਹੜੀ ਨੌਜਵਾਨੀ ਹੈ, ਇਹ ਆਪਣੇ ਹੱਕਾਂ ਦੀ ਰਾਖੀ ਕਰਨਾ ਜਾਣਦੀ ਹੈ। ਤੁਸੀਂ ਇਕੱਲੇ ਅੰਮ੍ਰਿਤਪਾਲ ਤੱਕ ਸੀਮਤ ਨਾ ਰਹੋ, ਤੁਸੀਂ ਮਲੋਆ ਸਾਹਿਬ ਨੂੰ ਦੇਖੋ। ਅੰਮ੍ਰਿਤਪਾਲ ਸਿੰਘ ਦੇ ਨਾਲ ਤਾਂ ਫਿਰ ਵੀ ਇੱਥੇ ਕਾਫੀ ਯੂਥ ਸੀਗਾ, ਉਹ ਮਲੋਆ ਸਾਹਿਬ ਦੇ ਖਿਲਾਫ ਤਾਂ ਸਾਰਾ ਸੈਲੈਬ੍ਰਿਟੀਜ਼ ਦਾ ਤੰਤਰ ਜੁੜਿਆ ਹੋਇਆ ਸੀ। ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਆ, ਘੁੱਗੀਆਂ ਚਿੜੀਆਂ ਜਾਂ ਸੋ ਕੋਲਡ ਜਿੰਨੇ ਵੀ ਮੀਡੀਆ ਵਾਲੇ ਬੰਦੇ ਨੇ, ਮਸਤਾਨੇ ਮੂਵੀ ਬਣੀ, ਇਹਨਾਂ ਨੇ ਪੰਥ ਦਾ ਨਾਂ ਲੈ ਕੇ ਕਿੰਨੀ ਕਮਾਈ ਕੀਤੀ। ਤੇ ਜਿਹੜੀਆਂ ਉਸ ਵੇਲੇ ਦੀਆਂ ਰੀਅਲ ਫਿਗਰਸ ਨੇ, ਆਪਾਂ ਪੜ੍ਹੀਏ ਤਾਂ ਸਹੀ, ਕੌਣ ਨੇ ਭਾਈ ਸਤਵੰਤ ਸਿੰਘ, ਕੌਣ ਨੇ ਭਾਈ ਬੇਅੰਤ ਸਿੰਘ। ਇਸ ਹੱਦ ਤੱਕ ਇਹਨਾਂ ਦਾ ਮਖੌਲ ਬਣਾਇਆ ਗਿਆ। ਤੁਸੀਂ ਕਰਨ ਜੀ, ਇਸ ਤੁਹਾਨੂੰ ਮੈਂ ਜ਼ਰੀਏ ਦੱਸਣਾ ਚਾਹੁੰਦਾ, ਕਿਉਂਕਿ ਮੈਂ ਸੁਪਰੀਮ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਈ ਸੀ ਸਿੱਖਾਂ ਦੇ ਖਿਲਾਫ ਚੁਟਕਲਿਆਂ ਦੀ, ਦਾਸ ਉਹਦੇ ਵਿੱਚ ਉਸ ਟੀਮ ਦੇ ਵਿੱਚ ਸੀ, ਮੇਰੇ ਬਡਿੰਗ ਈਅਰਸ ਦੀ ਗੱਲ ਆ। ਤੇ ਦਿੱਲੀ ਦੇ ਵਿੱਚ ਪੈਡਲਰਸ ਕਲੱਬ ਆ, ਗਲੋਬਲ ਪੈਡਲਰਸ ਕਲੱਬ ਆ, ਜਿਹਨੇ ਪਟੀਸ਼ਨ ਪਾਈ ਸੀ ਕਿ ਸਿੱਖਾਂ ਦੇ ਚੁਟਕਲੇ ਨਾ ਬਣਾਏ ਜਾਣ। ਇਹਨਾਂ ਨੇ ਸਤਵੰਤ ਸਿੰਘ ਬੇਅੰਤ ਸਿੰਘ ਦੇ ਨਾਂ ਤੇ ਸੰਤਾਬੰਤਾ.com ਬਣਾਈ ਹੈ, ਸਿੱਖਾਂ ਦੇ ਚੁਟਕਲੇ ਕਰੈਕ ਕਰਨੇ ਸ਼ੁਰੂ ਕਰਤੇ। ਦੇਖੋ, ਤੁਸੀਂ ਸਤਪਾਲ ਮਲਿਕ ਜੀ ਦੀ ਸਿੱਧੂ ਮੂਸੇਵਾਲੇ ਦੇ ਗਾਣੇ ਦੇ ਵਿੱਚੋਂ ਆਮ ਗੱਲ ਸੁਣਦੇ ਹੋ ਕਿ ਸਿੱਖ ਕੌਮ ਜੀਂਦੀ ਹੈ, ਇਹ ਬਦਲਾ ਲਏਗੀ। ਸਿੱਖ ਕੌਮ ਨੇ ਕਦੇ ਪਹਿਲ ਨਹੀਂ ਕੀਤੀ। ਸੋ ਹੈਰਾਨੀ ਦੀ ਗੱਲ ਇਹ ਹੈ ਕਿ ਇੱਕ ਕੰਟਰੀ ਦੇ ਵਿੱਚ ਤੁਸੀਂ ਮਹਿਜ਼ 1-2% ਹੋ, ਤੁਸੀਂ ਉਸ ਕੰਟਰੀ ਦੀ ਇਕਨੋਮੀ ਨੂੰ ਕੰਟਰੀਬਿਊਟ ਕਰ ਰਹੇ ਹੋ, ਉਸ ਕੰਟਰੀ ਨੂੰ ਆਜ਼ਾਦੀ ਦਿਵਾਉਣ ਦੇ ਵਿੱਚ ਤੁਹਾਡੇ ਲੋਕ ਸਭ ਤੋਂ ਜ਼ਿਆਦਾ ਸ਼ਹੀਦ ਹੋਏ, ਤੁਸੀਂ ਹਰ ਥਾਂ ਤੇ ਉਸ ਤਸੀਰ ਦੇ ਨਾਲ ਖੜੇ। ਪਰ ਜਦੋਂ ਉਹ ਦੇਸ਼ ਆਜ਼ਾਦ ਹੋ ਜਾਂਦਾ, ਤੁਹਾਡੇ ਕੋਲ ਆਪਸ਼ਨ ਹੁੰਦੀ ਆ ਆਪਣਾ ਸਟੇਟਹੁੱਡ ਲੈਣ ਦੀ, ਕਿਉਂਕਿ ਉਸ ਵੇਲੇ ਰਿਲੀਜੀਅਸ ਬੇਸਿਸ ਤੇ ਕੰਟਰੀ ਡਿਵਾਈਡ ਹੋਇਆ। ਸਿੱਖਾਂ ਦੇ ਉਸ ਵੇਲੇ ਲੀਡਰਸ਼ਿਪ ਦੇ ਨਾਲ ਇਹ ਵਾਅਦਾ ਕੀਤਾ ਜਾਂਦਾ ਹੈ ਕਿ ਤੁਹਾਡੇ ਨਾਲ ਕੋਈ ਵਧੀਕੀ ਨਹੀਂ ਹੋਏਗੀ। ਪਰ ਉਸੇ ਦੌਰਾਨ 1947 ਦੇ ਵਿੱਚ 1823 ਦੇ ਅਫੀਸ਼ੀਅਲ ਸੀਕ੍ਰੇਟਸ ਐਕਟ ਦੇ ਵਿੱਚ ਗੁਪਤ ਤੌਰ ਤੇ ਸਿੱਖ ਕੌਮ ਦੇ ਲਈ ਆਰਡਰਸ ਪਾਸ ਕੀਤੇ ਜਾਂਦੇ ਨੇ ਕਿ ਇਹ ਇੱਕ ਜ਼ਰਾਇਮ ਪੇਸ਼ਾ ਕੌਮ ਹੈ। ਬਹੁਤ ਘੱਟ ਲੋਕ ਜਾਣਦੇ ਨੇ ਸਰਦਾਰ ਕਪੂਰ ਸਿੰਘ, ਜਿਨ੍ਹਾਂ ਤੋਂ ਹੁਣ ਮੈਂ ਅੰਮ੍ਰਿਤਪਾਲ ਸਿੰਘ ਤੇ ਹੋਰਾਂ ਨੂੰ ਵੀ ਸੇਧ ਦਊਂਗਾ ਕਿ ਉਸ ਤੋਂ ਸੇਧ ਲੈਣ, ਕਿਉਂਕਿ ਸਰਦਾਰ ਕਪੂਰ ਸਿੰਘ ਇੱਕ ICS ਅਫਸਰ ਰਹੇ ਨੇ, ਮੈਂਬਰ parliament ਰਹੇ ਨੇ, ਤੇ ਸਿੱਖ ਪੋਲੀਟੀਕਲ ਥੋਟ ਕੀ ਹੈ, ਸਿੱਖ ਵਿਜ਼ਨ ਕੀ ਹੈ, ਉਹਨਾਂ ਨੇ ਇਕੱਲਾ ਇਸ ਪਾਸੇ ਨਹੀਂ, ਉਹਨਾਂ ਨੇ ਫੋਰਨ ਦੀ ਐਂਜਲਾਈਜ਼ਡ ਇੰਸਟੀਟਿਊਸ਼ਨਸ ਨੇ ਜਿਹੜੀਆਂ ਗੋਰਿਆਂ ਦੀਆਂ ਐਸਟੈਬਲਿਸ਼ਡ ਇੰਸਟੀਟਿਊਸ਼ਨਸ ਨੇ, ਉਹਨਾਂ ਦੇ ਵਿੱਚ ਕਿਵੇਂ ਐਜੂਕੇਸ਼ਨ ਸੀ, ਸਿਸਟਮ ਕੀ ਸੀ, ਉਸ ਵੇਲੇ ਇੰਡੀਆ ਦਾ ਕੀ ਸੀ, ਉਹਨਾਂ ਨੇ ਸਾਰੀਆਂ ਚੀਜ਼ਾਂ ਤੇ ਕੰਮ ਕੀਤਾ। ਇਹ ਸਿੱਖ ਪੋਲੀਟੀਕਲ ਥੋਟ ਦੇ ਰਿਵਾਈਵਲ ਦਾ ਟਾਈਮ ਹੈ। ਦੇਖੋ, ਜੇ ਆਪਾਂ ਕਹਿੰਦੇ ਆ ਹਿੰਦੂਤਵ ਆਈਡੀਓਲੋਜੀ, ਤੇ ਉਹਦੇ ਵਿੱਚ ਜੇ ਅਸੀਂ ਇਹਨੂੰ ਐਕਸੈਪਟੇਬਲ ਬਣਾ ਲਿਆ ਆ ਕਿ ਉਸ ਵੇਲੇ ਦੇ ਧਰਮ ਦੀ ਗੱਲ ਕਰਨਾ ਕੁਝ ਗਲਤ ਨਹੀਂ, ਤੇ ਫਿਰ ਜੇ ਸਿੱਖ ਆਈਡੀਓਲੋਜੀ ਦੀ ਅਸੀਂ ਗੱਲ ਕਰਦੇ ਹਾਂ, ਜੇ ਰਿਵਾਈਵਲ ਆਫ ਸਿੱਖ ਇੰਸਟੀਟਿਊਸ਼ਨਸ ਦੀ ਅਸੀਂ ਗੱਲ ਕਰਦੇ ਹਾਂ, ਤੇ ਉੱਥੇ ਫਿਰ ਸਾਨੂੰ ਅਫਸੋਸ ਨਹੀਂ ਹੋਣਾ ਚਾਹੀਦਾ।
ਬਿਲਕੁਲ ਵੀਰੇ, ਤੁਸੀਂ ਕਿਉਂਕਿ ਪੇਸ਼ੇਵਰ ਵਕੀਲ ਵੀ ਹੋ, ਕੀ ਅੰਮ੍ਰਿਤਪਾਲ ਸਿੰਘ ਦੀ ਇੰਨੀ ਵੱਡੀ ਜਿੱਤ ਦੇ ਨਾਲ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦਾ ਉਹਦਾ ਰਾਹ ਪੱਧਰਾ ਹੋ ਗਿਆ?
ਦੇਖੋ, ਮੈਂ ਤੁਹਾਨੂੰ ਇੱਕ ਬੜੀ ਸੌਖੀ ਕ੍ਰਾਈਮ ਦੀ ਚੀਜ਼ ਦੱਸਦਾ ਕਿ until and unless proven guilty, accused is not in state of any charge. Until and unless proven guilty, ਉਹ ਹਲੇ ਤੱਕ ਪ੍ਰੂਵ ਤਾਂ ਨਹੀਂ ਹੋਇਆ।
ਜੀ।
ਉੱਤੇ ਸਿਰਫ ਚਾਰजेस ਲੱਗੇ ਨੇ। ਕਿਉਂਕਿ ਹੈਰਾਨੀ ਇਸ ਲਈ ਆਉਂਦੀ ਹੈ ਇਸੇ ਦੇਸ਼ ਦੇ ਵਿੱਚ।
ਬਿਲਕੁਲ, ਐਨਐਸਏ ਦੂਜੀ ਵਾਰ ਐਨਐਸਏ ਜੇ ਸਰਕਾਰ ਨੇ ਰਿਪੀਟ ਕੀਤੀ ਹੈ, ਕੁਛ ਤਾਂ ਕਾਰਨ ਹੋਏਗਾ ਨਾ?
ਹਾਂਜੀ।
ਜੇ ਐਨਐਸਏ ਅੰਮ੍ਰਿਤਪਾਲ ਦੇ ਉੱਤੇ ਦੁਬਾਰਾ ਲਗਾਈ ਗਈ, ਕੋਈ ਤਾਂ ਕਾਰਨ ਹੋਏਗਾ।
ਜੀ, ਦੇਖੋ, ਕਾਰਨ ਐਨਐਸਏ ਦਾ ਜਿਹੜਾ ਲਾਅ ਹੈ, ਉਹਦੇ ਵਿੱਚ ਜਿਹੜੀ ਡਿਸਕ੍ਰੀਸ਼ਨ ਹੈ ਉਹ ਸਟੇਟ ਦੇ ਹੱਥ ਦੇ ਵਿੱਚ ਹੈ। ਉਹਦੇ ਵਿੱਚ ਜਿਹੜੇ ਲਾਅ ਦੇ ਤਿੰਨ ਬੇਸਿਕ ਪ੍ਰਿੰਸੀਪਲਸ ਨੇ, equity, justice and good conscience, ਉਹ ਕਿਤੇ ਮਿਸ ਹੋ ਜਾਂਦੇ ਨੇ। ਹੁਣ ਤੁਹਾਨੂੰ ਮੈਂ ਇੱਕ ਸਾਫ਼ ਜਿਹੀ ਐਗਜ਼ਾਮਪਲ ਦੇਣਾ, ਇਸ ਕੇਸ ਦੇ ਨਾਲ ਹੀ ਇੱਕ ਪੋਲੀਟੀਸ਼ੀਅਨ ਹੋਰ ਲੁਧਿਆਣੇ ਤੋਂ, ਰਵਨੀਤ ਸਿੰਘ ਬਿੱਟੂ, ਇਸ ਵੇਲੇ ਆਪਣੇ ਆਪ ਨੂੰ ਕੰਪੇਅਰ ਕਰਕੇ ਅੰਮ੍ਰਿਤਪਾਲ ਦੀ ਇੱਕ ਪੋਲਿਟਿਕਸ ਦੇ ਨਾਲ ਬਹੁਤ ਜ਼ਿਆਦਾ ਫੁਦਕ ਰਿਹਾ ਸੀ। ਮੈਂ ਤੁਹਾਨੂੰ ਵਿਦ ਫੈਕਟਸ ਗੱਲ ਦੱਸਦਾ। ਉਹਦਾ ਹੀ ਇੱਕ ਭਰਾ ਆ ਗੁਰਕੀਰਤ ਸਿੰਘ ਕੋਟਲੀ। ਕਾਤੀਆ ਜਿਹੜੀ 1994 ਦੇ ਵਿੱਚ ਇੱਕ ਟੂਰਿਸਟ ਆਉਂਦੀ ਹੈ ਫ੍ਰੈਂਚ ਇੰਡੀਆ ਦੇ ਵਿੱਚ, ਉਹਦਾ ਰੇਪ ਹੁੰਦਾ, ਉਹਨੂੰ ਐਬਡਕਟ ਕੀਤਾ ਜਾਂਦਾ, ਉਹਦਾ ਰੇਪ ਹੁੰਦਾ। ਉਹਦੇ ਵਿੱਚ ਆ ਗੁਰਕੀਰਤ ਸਿੰਘ ਕੋਟਲੀ ਦੇ ਉੱਤੇ ਸਾਰੇ ਇਲਜ਼ਾਮ ਨੇ। ਪਰ ਅੱਜ ਉਹ ਗੁਰਕੀਰਤ ਸਿੰਘ ਕੋਟਲੀ ਕਿਹੜੀਆਂ ਕੁਰਸੀਆਂ ਤੇ ਬੈਠਾ, ਕਿਹੜੇ ਅਹੁਦਿਆਂ ਨੂੰ ਮਾਣ ਰਿਹਾ, ਤੁਸੀਂ ਸਾਰੇ ਬਿਹਤਰ ਜਾਣਦੇ ਹੋ। ਸੋ ਹੋਰ ਤੁਹਾਨੂੰ ਮੈਂ ਡੇਟਾ ਸਾਈਟ ਕਰਕੇ ਦੱਸਦਾ, ਅਰਾਊਂਡ 40% ਇਹ ਅਲਾਇੰਸ ਆਫ ਡੈਮੋਕ੍ਰੈਟਿਕ ਰਿਫਾਰਮਸ ਹੈ, ਇੱਕ ਆਰਗੇਨਾਈਜੇਸ਼ਨ ਹੈ, ਉਹਦਾ ਪ੍ਰੋਪਰ ਡੇਟਾ ਕੱਢਿਆ ਉਹਨਾਂ ਨੇ। 40% ਜਿਹੜੇ ਸਿਟਿੰਗ ਐਮਪੀਜ਼ ਨੇ, ਉਹਨਾਂ ਦੇ ਕ੍ਰਿਮੀਨਲ ਟਰੈਕ ਰਿਕਾਰਡਸ ਨੇ ਤੇ 25% ਤਾਂ ਇਹੋ ਜਿਹੇ ਨੇ ਜਿਨ੍ਹਾਂ ਦੇ ਅਗੇਂਸਟ ਕ੍ਰਾਈਮ ਅਗੇਂਸਟ ਵਿਮਨ ਨੇ। ਤੁਸੀਂ ਹੈਰਾਨ ਹੋਵੋਗੇ ਜੇ ਮੇਰੇ ਤੋਂ ਥੋੜਾ ਜਿਹਾ ਹੋਰ ਸੱਚ ਸੁਣਨਾ ਚਾਹੁੰਦੇ ਹੋ, ਇੰਡੀਆ ਦੇ ਇੱਕ ਪੁਰਾਣੇ ਚੀਫ ਜਸਟਿਸ ਰਹੇ ਨੇ ਰੰਜਨ ਗੋਗੋਈ। ਜਦੋਂ ਉਹਨਾਂ ਦੀਆਂ ਜੇ ਅਸੀਂ ਪੋਲੀਟੀਕਲ ਸਿਚੁਏਸ਼ਨਸ ਦੇਖੀਏ ਕਿ ਜੁਡੀਸ਼ਰੀ ਇੱਕ ਅਲੱਗ ਲਿੰਬ ਹੈ, ਐਗਜ਼ੀਕਿਊਟਿਵ ਇੱਕ ਅਲੱਗ ਲਿੰਬ ਹੈ, ਸੰਵਿਧਾਨ ਦੀ ਧਾਰਾ 51 ਕਹਿੰਦੀ ਹੈ, ਪਰ ਇੱਕ ਜੁਡੀਸ਼ਰੀ ਵਾਲਾ ਬੰਦਾ ਪੋਲਿਟਿਕਸ ਚ ਆ ਰਿਹਾ ਆਪਣੇ ਕੁਝ ਸੈਲਫਿਸ਼ ਇੰਟਰਸਟ ਕਰਕੇ, ਉਹਨਾਂ ਦੇ ਉੱਤੇ ਵੀ ਸੈਕਸ਼ੂਅਲ ਹਰਾਸਮੈਂਟ ਦੀ ਐਲੀਗੇਸ਼ਨ ਸੀ।
ਇੱਕ ਐਡੇ ਪੜ੍ਹੇ ਲਿਖੇ ਕੰਟਰੀ ਨੂੰ ਸੇਧ ਦੇਣ ਵਾਲੇ ਜੂਰਿਸਟ ਦੇ ਉੱਤੇ ਵੀ ਆ ਐਲੀਗੇਸ਼ਨ ਸੀ। ਤੇ ਉਹ ਬੰਦੇ ਨੇ ਬੇਸਿਕਲੀ ਆਪਣੇ ਕੇਸ ਦੇ ਵਿੱਚ ਹੀ ਆਪਣੇ ਆਪ ਨੂੰ ਖੁਦ ਹੀ ਇੱਕ ਤਰੀਕੇ ਨਾਲ, ਜੇ ਤੁਸੀਂ ਥੋੜਾ ਜਿਹਾ ਗੂਗਲ ਤੇ ਕਰੋਗੇ, ਕਿਉਂਕਿ ਥੋੜੇ ਜਿਹੇ ਇਹੋ ਜਿਹੇ ਗ੍ਰੇ ਏਰੀਆਜ਼ ਨੇ, ਡਾਰਕ ਏਰੀਆਜ਼ ਨੇ, ਜਿਨ੍ਹਾਂ ਦੇ ਉੱਤੇ ਆਮ ਵਕੀਲ ਜਾਂ ਆਮ ਜਰਨਲਿਸਟ ਨਾ ਤਾਂ ਰੋਸ਼ਨੀ ਪਾਉਂਦੇ ਨੇ ਤੇ ਨਾ ਹੀ ਇਹਨਾਂ ਟੌਪਿਕਸ ਨੂੰ ਸ਼ੇਅਰ ਕਰਨਾ ਚਾਹੁੰਦੇ ਆ। ਤੁਸੀਂ ਹਾਲ ਹੀ ਦੇ ਵਿੱਚ ਜਿਹੜੇ ਗੈਂਗ ਰੇਪਿਸਟ ਨੇ ਗੁਜਰਾਤ ਦੇ, ਜਿਨ੍ਹਾਂ ਦੀ ਜੱਜਮੈਂਟ ਨੂੰ ਮਾਣਯੋਗ ਸੁਪਰੀਮ ਕੋਰਟ ਨੇ ਰਿਵਰਸ ਕੀਤਾ, ਜਿਨ੍ਹਾਂ ਦਾ ਐਕਵਿਟਲ ਹੋ ਗਿਆ ਸੀ,
ਜੀ,
ਤੁਸੀਂ ਉਹ ਸਾਰੀਆਂ ਚੀਜ਼ਾਂ ਦੇਖ ਸਕਦੇ।
ਬਿਲਕੁਲ ਬਾਈ, ਆਮ ਲੋਕ ਇਹ ਵੀ ਜਾਣਨਾ ਚਾਹੁੰਦੇ ਨੇ, ਤੁਹਾਡੀ ਗੱਲ ਇਹ ਸਮਝ ਰਿਹਾ ਜਿੱਥੋਂ ਤੁਸੀਂ ਬੋਲ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ।
ਸੋ ਕਹਿਣ ਤੋਂ ਭਾਵ ਇਹ ਹੈ,
ਆਮ ਲੋਕ ਇਹ ਵੀ ਜਾਣਨਾ ਚਾਹੁੰਦੇ ਕਿ ਬੇਸ਼ੱਕ ਅੰਮ੍ਰਿਤਪਾਲ ਜੇਲ੍ਹ ਚੋਂ ਬਾਹਰ ਨਾ ਆਵੇ, ਪਰ ਕੀ ਉਹ ਸੰਸਦ ਦੇ ਵਿੱਚ ਆਪਣੀ ਸਪੀਚ ਦੇਣ ਜਾ ਸਕਦੇ ਨੇ? ਸੰਸਦ ਦੇ ਵਿੱਚ ਪੰਜਾਬ ਦੀ ਗੱਲ ਕਰਨ ਦੇ ਲਈ ਜਾ ਸਕਦੇ ਨੇ?
ਦੇਖੋ, ਰਿਪਰੈਜ਼ੈਂਟੇਸ਼ਨ ਆਫ ਪੀਪਲ ਐਕਟ 1951 ਦਾ ਕਾਨੂੰਨ ਆ। ਜੇ ਅੱਜ ਦੀ ਡੇਟ 'ਚ ਵੀ ਮੈਂ ਤੁਹਾਨੂੰ ਹੋਰ ਬੜੀ ਸੌਖੀ ਜਿਹੀ ਚੀਜ਼ ਦੱਸਦਾ, ਤੁਸੀਂ ਹੁਣ ਰਾਹੁਲ ਗਾਂਧੀ ਹੈ, ਇਸ ਵੇਲੇ ਰਾਹੁਲ ਗਾਂਧੀ ਤੇ ਅਰਾਊਂਡ 13 ਕ੍ਰਿਮੀਨਲ ਕੇਸਿਸ ਪੈਂਡਿੰਗ ਨੇ, ਜਿਹੜਾ ਇਹਨਾਂ ਦਾ ਪੀਐਮ ਦਾ ਉਮੀਦਵਾਰ ਸੀ।
ਜੀ। ਜੀ।
ਸੋ ਚਾਰजेस ਤਾਂ ਕਿਸੇ ਤੇ ਵੀ ਫਰੇਮ ਹੋਏ ਪਏ ਆ। ਮਤਲਬ ਮੈਨੂੰ ਲੱਗਦਾ ਇਸ ਉਦਾਹਰਣ ਤੋਂ ਤੁਸੀਂ ਕਾਫੀ ਕੁਝ ਸਮਝ ਜਾਓਗੇ। ਔਰ ਹੈਰਾਨੀ ਦੀ ਗੱਲ ਕੀ ਹੈ, ਦੇਖੋ ਮੈਂ ਤੁਹਾਨੂੰ ਹੋਰ ਕਲੀਅਰਲੀ ਸਮਝਾਉਣਾ, ਇਹ ਮੁੱਦੇ ਕ੍ਰਿਮੀਨਲ ਨਾ ਹੋ ਕੇ ਇਹ ਮੁੱਦੇ ਪੋਲੀਟੀਕਲ ਹੋ ਚੁੱਕੇ ਨੇ।
ਬਿਲਕੁਲ। ਤੁਹਾਨੂੰ ਲੱਗ ਰਿਹਾ ਕਿ ਵਿਤਕਰਾ ਹੋ ਰਿਹਾ ਹੈ?
ਕਿਉਂਕਿ ਦੇਖੋ, ਪੋਲਿਟਿਕਸ ਦੇ ਵਿੱਚ ਜਦੋਂ ਅਸੀਂ ਕਹਿੰਦੇ ਹਾਂ ਵਿਚਾਰਾਂ ਦੀ ਜੰਗ ਆ, ਉਹਨੂੰ ਅਸੀਂ parliament 'ਚ ਐਪਰੀਸ਼ੀਏਟ ਕਰ ਲੈਂਦੇ ਆ। ਹੁਣ ਇਹ ਪੰਜਾਬ ਦਾ ਕਹਿੰਦੀ ਆ ਕਿ ਹਾਂ ਖਾਲਿਸਤਾਨ ਦੀ ਗੱਲ ਕਰਦੇ, ਇਕੱਲੇ ਖਾਲਿਸਤਾਨ ਦੀ ਗੱਲ ਤਾਂ ਨਹੀਂ ਹੁੰਦੀ, ਗੋਰਖਾਲੈਂਡ ਦੀ ਗੱਲ ਹੁੰਦੀ ਹੈ, ਦਾਦਨ ਕਾਰਨਿਆ ਰੀਜਨ ਦੀ ਗੱਲ ਹੁੰਦੀ ਹੈ, ਠੀਕ ਹੈ, ਅਲੱਗ ਉੱਥੇ ਤਾਮਿਲਲੈਂਡ ਦੀ ਗੱਲ ਹੁੰਦੀ ਹੈ। ਨਾਰਥ ਈਸਟ ਵਾਲਿਆਂ ਨੂੰ ਸ਼ਿਕਾਇਤ ਹੈ ਕਿ ਇਹ ਸਾਨੂੰ ਇੰਡੀਆ ਦਾ ਹਿੱਸਾ ਹੀ ਨਹੀਂ ਸਮਝਦੇ। ਇਹਦੇ ਉੱਤੇ ਬਹੁਤ ਮੂਵੀਜ਼ ਬਣੀਆਂ। ਇਹਦੇ ਉੱਤੇ ਤੁਸੀਂ ਦਿੱਲੀ ਦੇ ਵਿੱਚ ਕੋਰਟ ਦੀਆਂ ਜੱਜਮੈਂਟਸ ਦੇਖੋ, ਉਹਨਾਂ ਦੇ ਅਗੇਂਸਟ ਰੇਸ਼ੀਅਲ ਹੇਟਰੇਡ ਦਾ ਕਿੰਨਾ ਕੁਝ ਹੋਇਆ ਸੀਗਾ। ਨੀਦੋ ਤਾਨੀਆ ਕਰਕੇ ਇੱਕ ਨੌਜਵਾਨ ਸੀ ਜਿਹਨੂੰ ਮਾਰ ਦਿੱਤਾ ਗਿਆ ਸੀਗਾ। ਉਹ ਤੋਂ ਬਾਅਦ ਦਿੱਲੀ ਦੇ ਵਿੱਚ ਸਪੈਸ਼ਲ ਲਾਜ਼ ਪਾਸ ਹੋਏ ਆ।
ਬਿਲਕੁਲ। ਜੀ ਬਿਲਕੁਲ।
ਮਤਲਬ ਕਿਸੇ ਇੱਕ ਕਮਿਊਨਿਟੀ ਦੀ ਗੱਲ ਨਹੀਂ ਹੈਗੀ।
ਜਿਹੜਾ ਸਾਡਾ ਟੌਪਿਕ ਸੀਗਾ ਮੋਹਨ ਜੀ, ਉਸ ਟੌਪਿਕ ਤੇ ਵਾਪਸ ਆਉਂਦੇ ਆ ਕਿ ਟੌਪਿਕ ਸੀ ਕਿ ਪੰਜਾਬ ਦੇ ਵਿੱਚ ਪੰਥਕ ਸਿਆਸਤ ਦਾ ਭਵਿੱਖ ਉੱਭਰ ਰਿਹਾ ਹੈ, ਕਿਉਂਕਿ ਦੋ ਸੀਟਾਂ ਬਹੁਤ ਵੱਡੇ ਮਾਰਜਨ ਦੇ ਨਾਲ ਐਮਪੀ ਦੀਆਂ ਚੋਣਾਂ 'ਚ ਜਿੱਤੇ ਨੇ। ਪਰ ਇੱਕ ਜਿਹੜੀ ਦਿੱਕਤ ਆ ਰਹੀ ਹੈ ਕਿ ਪੰਥਕ ਸਿਆਸਤ ਦੇ ਵਿੱਚ ਇਸ ਵੇਲੇ ਏਕਾ ਨਹੀਂ ਹੋ ਪਾ ਰਿਹਾ। ਬੇਸ਼ੱਕ ਸਰਬਜੀਤ ਸਿੰਘ ਨੇ ਸਿਮਰਨਜੀਤ ਸਿੰਘ ਮਾਨ ਤੇ ਸਰਬਜੀਤ ਆਪਸ ਦੇ ਵਿੱਚ ਵੈਰੀਆਂ ਵਾਂਗੂ ਚੱਲ ਰਹੇ, ਇੱਕ ਦੂਜੇ ਦੇ ਖਿਲਾਫ ਬਿਆਨ ਦੇ ਰਹੇ ਨੇ ਤੇ ਖੁੱਲ੍ਹ ਕੇ ਅੰਮ੍ਰਿਤਪਾਲ ਜਾਂ ਫਿਰ ਇਹ ਸਾਰੇ ਇੱਕ ਪੇਜ ਤੇ ਇਕੱਠੇ ਨਹੀਂ ਹੋ ਪਾ ਰਹੇ। ਕੀ ਲੱਗਦਾ ਹੈ ਕਿ ਵਿਦਆਊਟ ਏਕਾ ਜਾਂ ਇਕੱਠੇ ਹੋਏ ਪੰਥਕ ਲਹਿਰ ਨੂੰ ਸੱਤਾ ਤੇ ਲਿਆਉਣਾ ਸੰਭਵ ਹੈ?
ਦੇਖੋ, ਬਿਨਾਂ ਇਕੱਠੇ ਹੋਇਆਂ ਵੀ ਜੇ ਤੁਹਾਡਾ ਗੋਲ ਇੱਕ ਆ, ਇੱਕ ਨਾ ਮੈਂ ਤੁਹਾਨੂੰ ਤੁੱਕ ਤੇ ਖਤਮ ਕਰੂੰਗਾ ਕਿ ਪੰਥ ਵਸੇ ਮੈਂ ਉਜੜਾਂ ਮਨ ਚਾਉ ਘਨੇਰਾ। ਇਹ ਇੱਕ ਫਾਰਮੂਲਾ ਆ ਚੈੱਕ ਕਰਨ ਦਾ
ਜੀ,
ਉਸ ਇੰਡੀਵਿਜੂਅਲ ਦੀ ਸਪਿਰਿਟ, ਉਸ ਇੰਡੀਵਿਜੂਅਲ ਦਾ ਫਾਈਨਲ ਗੋਲ। ਇਹ ਅੱਜ ਨਹੀਂ, ਇਹ ਪੁਰਾਣਾ ਵੀ ਹੁੰਦਾ ਰਿਹਾ। ਜਦੋਂ ਸਿੱਖ ਮਿਸਲਾਂ ਸੀਗੀਆਂ, ਉਹਨਾਂ ਦੇ ਆਪਸ 'ਚ ਮਤਭੇਦ ਸੀ
ਜੀ,
ਪਰ ਪਾਤਸ਼ਾਹੀ ਦਾਅਵਾ ਜਿਹੜਾ ਜਿਹਦੇ ਵਿੱਚ ਉਹ ਕਹਿੰਦੇ ਆ, ਜਿਹਦੇ ਵਿੱਚ ਗੱਲ ਕਰਦੇ ਆ ਕਿ ਕਿਸੇ ਗਰੀਬ ਗੁਰਬੜੇ ਦੀ ਜਿਹੜੀ ਬਾਂਹ ਫੜਨੀ ਹੈ, ਠੀਕ ਹੈ ਜੀ, ਜਿਹਦੇ ਵਿੱਚ ਸਰਬੱਤ ਦੇ ਭਲੇ ਦੀ ਗੱਲ ਆਉਂਦੀ ਹੈ, ਜਿਹਦੇ ਵਿੱਚ ਜਦੋਂ ਅਰਦਾਸ ਕਰਦੇ ਆ ਖੜਗ ਕੇਤ ਮੈਂ ਸਰਨ ਤਿਹਾਰੀ। ਹੁਣ ਖੜਗ ਕੀ ਆ? ਖੰਡਾ ਆ। ਖੰਡਾ ਰਿਪਰੈਜ਼ੈਂਟ ਕਰਦਾ ਆ ਪੋਲੀਟੀਕਲ ਤੇ ਫਿਜ਼ੀਕਲ ਰਿਆਲਮ ਦੋਨਾਂ ਨੂੰ, ਤੇ ਕੇਤ ਕੀ ਆ? ਝੰਡਾ ਆ, ਸਾਡਾ ਨਿਸ਼ਾਨ ਸਾਹਿਬ ਆ, ਜਿਹਦੇ ਥੱਲੇ ਅਰਦਾਸ ਹੁੰਦੀ ਹੈ ਸਰਬੱਤ ਦੇ ਭਲੇ ਦੀ। ਹਰ ਜਿੱਥੇ ਗੱਲ ਹੁੰਦੀ ਆ ਮਾਨਸ ਕੀ ਜਾਤ ਸਭੈ ਏਕੇ ਪਛਾਨ ਬੋਧੀ, ਉੱਥੇ ਮੈਂ ਤੁਹਾਨੂੰ ਗੱਲ ਕਰੂੰਗਾ ਕਿ ਇਹਦੇ ਨਾਲ ਜੋ ਤੁਸੀਂ ਮੈਨੂੰ ਜਿਵੇਂ ਸਵਾਲ ਕੀਤਾ ਕਿ ਪੰਥਕ ਧਿਰ, ਗੱਲ ਇੱਥੇ ਕੁੱਲ ਲੁਕਾਈ ਦੀ ਇਨਸਾਨੀਅਤ ਦੀ ਹੈ ਕਿ ਜਿਵੇਂ ਉਸ ਵੇਲੇ ਰਣਜੀਤ ਸਿੰਘ ਦੇ ਕੋਰਟ ਦੇ ਵਿੱਚ ਸਨਾਤਨ ਭਾਈਚਾਰੇ ਦੇ ਜਿਹੜੇ ਸੀਗੇ ਸਰਵਿਸਮੈਨ ਉਹ ਵੀ ਸੀਗੇ, ਬਾਹਰੋਂ ਦੀ ਬੈਵੇਨੀਅਰ ਟ੍ਰੇਵੇਨੀਅਰ ਵਰਗੇ ਫਰੈਂਚਮੈਨ ਵੀ ਸੀਗੇ, ਗੋਰੇ ਵੀ ਸੀਗੇ। ਇੱਥੇ ਕਿਸੇ ਇੱਕ ਕਮਿਊਨਿਟੀ ਦੇ ਨਾਲ ਵੈਰ ਨਹੀਂ ਹੈਗਾ ਆਪਸ ਦੇ ਵਿੱਚ। ਦੇਖੋ, ਇਹ ਤੁਸੀਂ ਜਿਹੜੀ ਗੱਲ ਅੱਜ ਕਰ ਰਹੇ ਹੋ, ਜਦੋਂ ਮੁਗਲਾਂ ਦੀ ਤੇ ਰਾਜਪੂਤਾਂ ਦੀ ਲੜਾਈ ਹੋਈ ਆ, ਉਦੋਂ ਵੀ ਆਪਸ 'ਚ ਇਨਰ ਕੰਟਰਾਡਿਕਸ਼ਨਸ ਰਹੀਆਂ। ਮਤਲਬ ਇਹਨੂੰ ਹਿੰਦੂ ਸਿੱਖ ਕਰਕੇ ਨਾ ਦੇਖਿਆ ਜਾਵੇ
ਜੀ,
ਇਹਨੂੰ ਪੰਜਾਬ ਦੇ ਲਈ ਸੁਹਿਰਦਤਾ ਦੇ ਨਾਲ ਦੇਖਿਆ ਜਾਵੇ, ਕਿਉਂਕਿ ਤੁਸੀਂ ਇਸ ਵੇਲੇ ਜੇ ਡੈਮੋਗ੍ਰਾਫੀ ਦੀ ਗੱਲ ਕਰਦੇ ਹੋ ਤਾਂ ਤੁਸੀਂ ਵੋਟ ਬੈਂਕ ਦੀ ਪਰਸੈਂਟੇਜ ਦੇਖੋ ਕਿ ਹਿੰਦੂ ਭਾਈਚਾਰਾ ਵੀ ਕਿੰਨਾ ਖਡੂਰ ਸਾਹਿਬ ਹਲਕੇ ਦੇ ਵਿੱਚ ਹੈਗਾ, ਕਿੰਨੇ ਕਾਰੋਬਾਰੀ ਵੀ ਹੈਗੇ ਨੇ, ਐਡਾ ਜ਼ਿਆਦਾ ਮਾਰਜਨ ਉਹਨਾਂ ਦੀ ਸਪੋਰਟ ਤੋਂ ਬਿਨਾਂ ਨਹੀਂ ਸੀ ਆ ਸਕਦਾ। ਤੁਸੀਂ ਫਰੀਦਕੋਟ ਦੇ ਵਿੱਚ ਵੀ ਦੇਖ ਲਓ, ਇੱਕ ਆੜਤੀਆਂ ਦੀ ਜਿਹੜੇ ਲਾਲਿਆਂ ਦਾ ਜਿਹੜਾ ਭਾਈਚਾਰਾ ਹੈਗਾ, ਠੀਕ ਹੈ, ਉਹਨਾਂ ਦੀ ਵੀ ਕਿੱਡੀ ਵੱਡੀ ਗੱਲ ਇੱਥੇ ਕੀ ਹੈ। ਮੈਂ ਤੁਹਾਨੂੰ ਜਿਹੜੀ ਨਬਜ ਆ ਪੰਜਾਬ ਦੀ ਦੱਸਦਾ ਕਿ ਪੰਜਾਬ ਦੇ ਜਿਹੜੇ ਲੋਕ ਨੇ ਨਾ, ਇਹ ਬਹੁਤ ਰੈਜ਼ਿਲੀਐਂਟ ਨੇ। ਰੈਜ਼ਿਲੀਐਂਟ ਤੋਂ ਭਾਵ ਆ ਨੇਕ ਨੀਤੀ ਵਾਲੇ ਨੇ, ਇਹ ਬਦਲਾਅ ਦੇ ਵਿੱਚ ਯਕੀਨ ਕਰਦੇ ਨੇ। ਮੈਂ ਅੱਗੇ ਵੀ ਕਿਹਾ ਸੀਗਾ ਕਿ ਜੇ ਇਹ ਸ਼ਰਾਬੀ ਕਬਾਬੀ ਨਸ਼ੇੜੀਆਂ ਦੀ ਸਰਕਾਰ ਬਣਾ ਸਕਦੇ ਆ, ਇਹ ਅੰਮ੍ਰਿਤਪਾਲ ਲਈ ਜਾਂ ਪੰਥਕ ਲਈ ਧਿਰਾਂ ਲਈ ਰਾਹ ਨਹੀਂ ਖੁੱਲਿਆ, ਹਰ ਉਸ ਸੁਹਿਰਦਤਾ ਵਾਲੇ ਨੌਜਵਾਨ ਦੇ ਲਈ, ਜਿਹੜੇ ਮਰਜ਼ੀ ਜਾਤ ਦਾ, ਜਿਹੜੇ ਮਰਜ਼ੀ ਮਜ਼ਹਬ ਦਾ, ਜਿਹੜਾ ਇਸ ਵੇਲੇ ਕੋਰ ਵੈਲਿਊਜ਼ ਤੇ ਗੱਲ ਕਰੂਗਾ।
ਯਕੀਨ ਕਰਦੇ ਨੇ, ਬਿਲਕੁਲ।
ਕਿ ਪੰਜਾਬ ਦੇ ਵਿੱਚ EMPLOYMENT opportunity ਕਿਵੇਂ ਕ੍ਰੀਏਟ ਕੀਤੀ ਜਾ ਸਕਦੀ ਹੈ। ਸਭ ਤੋਂ ਵੱਡਾ ਮੁੱਦਾ ਇਸ ਵੇਲੇ ਪੰਜਾਬ 'ਚ ਡਰੱਗਸ ਦਾ ਬਣ ਗਿਆ, ਕਿਉਂਕਿ ਸਰਵਾਈਵਲ ਤੇ ਗੱਲ ਆ ਗਈ ਆ, ਆਈਡੈਂਟੀਟੀ ਕ੍ਰਾਈਸਿਸ ਤੇ ਗੱਲ ਆ ਗਈ ਹੈ।
ਬਿਲਕੁਲ, ਆਇਡੈਂਟੀਟੀ ਕ੍ਰਾਈਸਿਸ ਤੇ ਗੱਲ ਆ ਗਈ। ਗੁਰਮੋਹਨ ਜੀ, ਲਾਸਟ ਕੀ ਮੈਸੇਜ ਦਿੰਦੇ ਹੋ ਜੇ ਤੁਹਾਨੂੰ ਲੋਕ ਸੁਣ ਰਹੇ ਹੋਣ ਤਾਂ?
ਮੈਂ ਇਹ ਕਹੂੰਗਾ ਕਿ ਬਹੁਤ ਸੋਹਣਾ ਇੱਕ ਵੈਕਿਊਮ ਜਿਹੜਾ ਪੰਜਾਬ ਦਾ ਨਵਾਂ, ਮਤਲਬ ਵੀ ਉਹਨੂੰ ਫਿਲ ਕੀਤਾ ਕਿਸੇ ਥੋੜੀ ਜਿਹੀ ਨੌਜਵਾਨੀ ਅੱਗੇ ਆਈ ਹੈ। ਬਾਕੀ it is too early to comment upon, ਕਿਉਂਕਿ ਨੌਜਵਾਨ ਨੇ, ਉਹਨਾਂ ਦੀ ਇੱਕ ਨਵੀਂ ਫੀਲਡ ਹੈ। ਬੰਦਾ ਜਦੋਂ ਨਵੇਂ ਰਸਤੇ ਤੇ ਚੱਲਦਾ, ਕਿਸੇ ਦੇ ਮਿੱਥੇ ਰਸਤੇ ਤੇ ਨਹੀਂ ਤੁਰਦਾ, ਕੁਝ ਗਲਤੀਆਂ ਵੀ ਕਰਦਾ। ਪਰ ਉਹਨਾਂ ਨੂੰ ਜੇ ਸੇਧ ਲੈਣ ਦੀ ਗੱਲ ਕਰੀਏ ਤਾਂ ਜਿਹੜੇ ਪੁਰਾਣੇ ਇਹੋ ਜਿਹੇ ਸਟੇਟਸਮੈਨ ਹੋਏ ਆ ਜਿਨ੍ਹਾਂ ਨੇ ਪੰਜਾਬ ਦੇ ਲਈ, ਸੁਹਿਰਦਤਾ ਦੇ ਲਈ ਕੁਝ ਕੰਮ ਕੀਤਾ। ਠੀਕ ਹੈ ਜੀ, ਉਹਦੇ ਵਿੱਚ ਤੁਸੀਂ ਸਰਦਾਰ ਕਪੂਰ ਸਿੰਘ ਦਾ ਇੱਕ ਨਾਮ ਜਿਹੜਾ ਇਸ ਵੇਲੇ ਆ ਰਿਹਾ, ਠੀਕ ਹੈ, ਕਿਉਂਕਿ ਕੁਝ ਬੰਦੇ ਉਹ ਹੁੰਦੇ ਨੇ ਜਿਹੜੇ ਉਸ ਵੇਲੇ ਇੰਨਾ ਕੁ ਸੱਚ ਕਹਿ ਦਿੰਦੇ ਨੇ, ਸਿਸਟਮ ਉਹਨਾਂ ਨੂੰ ਬਰਦਾਸ਼ਤ ਨਹੀਂ ਕਰ ਪਾਉਂਦਾ। ਬਾਕੀ ਇਸ ਤੋਂ ਇਲਾਵਾ ਬਹੁਤ ਪੋਲੀਟੀਸ਼ੀਅਨਸ ਨੇ ਐਟ ਪ੍ਰੈਜ਼ੈਂਟ, ਦੁਖਾਂਤ ਇਹ ਹੈ ਕਿ ਉਹ ਆਪਣੇ ਵੇਲੇ-ਵੇਲੇ ਬਿਆਨ ਬਦਲਦੇ ਰਹੇ ਆ।
ਬਿਲਕੁਲ, ਇਹ ਦੁਖਾਂਤ ਗੁਰਮੋਹਨ ਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਮੈਂ ਤੁਹਾਨੂੰ ਪਹਿਲਾਂ ਵੀ ਕਿਹਾ।
ਸੋ ਗੁਰਮੋਹਨ ਜੀ ਨਾਲ ਗੱਲਬਾਤ ਕਰ ਰਹੇ ਸੀਗੇ। ਪੰਜਾਬ ਦੇ ਵਿੱਚ ਪੰਥਕ ਲਹਿਰ ਦੀ ਅੱਜ ਇੱਕ ਹਵਾ ਚੈੱਕ ਹੋਈ ਹੈ ਕਹਿ ਲਈਏ। ਦੋ ਸੀਟਾਂ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਖਾਲਸਾ ਜਿੱਤੇ ਨੇ। ਇੱਥੋਂ ਪੰਥਕ ਸਿਆਸਤ ਦਾ ਇੱਕ ਉਮੀਦ ਜਾਗੀ ਹੈ। ਵੇਖਣ ਵਾਲੀ ਗੱਲ ਬਣਦੀ ਕਿ ਏਕਾ ਹੋ ਪਾਉਂਦਾ ਹੈ ਕਿ ਇਸ ਲਹਿਰ ਨੂੰ ਪੰਜਾਬ ਸਰਕਾਰ ਦੀ ਸੱਤਾ ਵਾਲੀ ਸੀਟ ਤੱਕ ਪਹੁੰਚਾਉਣ 'ਚ ਕਿੰਨੇ ਕੁ ਕਾਮਯਾਬ ਹੁੰਦੇ ਨੇ। ਹੋਰ ਜ਼ਿਆਦਾ ਵੀਡੀਓਜ਼ ਲਈ ਤੁਸੀਂ ਜੁੜੇ ਰਹੋ ਮਿੱਟੀ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।